ਉਥੇ ਇੱਕ ਬੇਨਤੀ ਮੈਂ ਕਰਨੀ ਚਾਹੁੰਨਾ ਆ ਪਿੱਛੇ ਅਸੀਂ ਬਾਹਰਲੇ ਮੁਲਕ ਗਏ ਸੀ ਤੇ ਕੋਈ ਬੋਲਣ ਵਾਲੇ ਕੈਮਰੇ ਵਾਲੇ ਨੇ ਬੋਲਿਆ ਅਸਾਂ ਉਹਦੇ ਬਾਰੇ ਕੋਈ ਉੱਤਰ ਨਹੀਂ ਦਿੱਤਾ ਕਿਉਂ ਨਹੀਂ ਉੱਤਰ ਦਿੱਤਾ ਵੀ ਇਹਦਾ ਉੱਤਰ ਅਸੀਂ ਦੇ ਚੁੱਕੇ ਹਾਂ ਹੁਣ ਫਿਰ ਸਪਸ਼ਟ ਕਰਦੇ ਹਾਂ ਭਾਈ ਸੁਰਸੰਗ ਦੇ ਵਿੱਚ ਜਿਹੜੀ ਜ਼ਮੀਨ ਆ ਬਾਂਨੇ ਆ ਨਾ ਵੀ ਮਹਾਰਾਜ ਨੇ ਮਹਿਲਾ ਦੇ ਨਾਲ ਜਿਹੜੀ ਜ਼ਮੀਨ ਦਿੱਤੀ ਕੋਈ ਯਾਰ ਵਿਗਾ ਕਹਿੰਦਾ ਉਹ ਜਿਹੜੀ ਜ਼ਮੀਨ ਆ ਉਹ ਬਾਬਾ ਜੀ ਦੇ ਪਰਿਵਾਰ ਦੇ ਵਿੱਚ ਵੰਡੀ ਦੀ ਵੰਡੀ ਦੀ ਵੰਡੀ ਦੀ ਕਿਉਂਕਿ ਬਾਬਾ ਬਿਧੀ ਚੰਦ ਜੀ ਦੇ ਜਿਹੜੀ ਭਾਈ ਗਿਆਂ ਦੀ ਪਤਨੀ ਆ ਇਹ ਬਾਬਾ ਜੀ ਦੇ ਪਰਿਵਾਰ ਦੀ ਆ ਉਹਦੇ ਵਿੱਚ ਹੁਣ ਜਿਹੜੀ ਜ਼ਮੀਨ ਆ ਉਹ ਰਹਿ ਗਈ ਆ ਕੋਈ 18 20 ਕਿੱਲੇ ਡੇੜੀ ਆ ਇਹ ਕੋਲੇ ਜ਼ਮੀਨ ਬਾਬਾ ਜੀ ਦੇ ਕੋਲ ਉਹ 18 20 ਕਿੱਲੇ ਜ਼ਮੀਨ ਆ ਹੁਣ ਉਹ ਉਹਦੇ ਵਿੱਚ ਜਿਹੜੀ ਆ ਗਾਹੋ ਜਿਤਨਾ ਸਾਡੇ ਪਰਿਵਾਰਾਂ ਨੂੰ ਉਹ ਜਿੰਨੀ ਜਿੰਨੀ ਆਉਣੀ ਆ ਓਨੀ ਓਨੀ ਆਉਣੀ ਆ ਉਹ 18 ਹੋ ਗਈ 20 ਹੋ ਗਈ ਉਹਦਾ 9 ਕਿੱਲੇ ਜਾਂ 10 ਕਿੱਲੇ ਉਹ ਦੋਵਾਂ ਨੂੰ ਆਉਣੇ ਆ ਬਾਕੀ ਦੀ ਜੋ ਕੁਛ ਵੀ ਆ ਉਹ ਗੁਰੂ ਘਰ ਦੀ ਕੋਈ ਜ਼ਮੀਨ ਕੋਈ ਅਰਦਾਸ ਹੋਈਆਂ ਉਹ ਗੁਰੂ ਘਰ ਦੀ ਚੀਜ਼ ਆ ਬਾਬਾ ਸੋਹਣ ਸਿੰਘ ਸਾਹਿਬ ਜੀ ਤੋਂ ਪਹਿਲਾਂ ਹੋਰ ਕੋਈ ਪੜਾ ਨਹੀਂ ਕੋਈ ਜ਼ਮੀਨ ਆਪਣੀ ਜ਼ਮੀਨ ਤੋਂ ਬਿਨਾ ਹੋਰ ਕੋਈ ਨਹੀਂ ਸੀ ਜਦੋਂ ਤੋਂ ਬਾਬਾ ਜੀ ਗੁਰੂ ਮਹਾਰਾਜ ਦੇ ਬਖਸ਼ਿਸ਼ ਨਿਸ਼ਾਨ ਨਗਾਰੇ ਲੈ ਕੇ ਤੁਰੇ ਆ ਉਦੋਂ ਤੋਂ ਅਸਥਾਨ ਬੜਾ ਚੌਣੀਆਂ ਉਹ ਦਲਪੰਥ ਦੀਆਂ ਬਣਦੀਆਂ ਗਈਆਂ ਤੇ ਗੁਰੂ ਖਾਲਸੇ ਦੀਆਂ ਨੇ ਗੁਰੂ ਪੰਥ ਦੀ ਹੈ ਉਹ ਸੰਪਰਦਾਇੀ ਚੀਜ਼ ਹੈ ਹੁਣ ਇਹਦੇ ਵਿੱਚ ਜੇ ਕੋਈ ਕਵੇ ਉਹ ਤੁਸੀਂ ਦੱਸੋ ਵੀ ਇਹਦੇ ਵਿੱਚ ਕੀ ਵੰਡ ਹੈ ਖੈਰ ਜੇ ਕੋਈ ਕਿਤੇ ਵੀ ਆਪਦੀ ਸਮਝ ਦੇ ਆ ਨਾ ਸਾਡੇ ਸਤਿਕਾਰਯੋਗ ਸਾਡੇ ਭਾਈ ਸਾਹਿਬ ਨੇ ਸਾਡੇ ਮਾਨਯੋਗ ਮੇਰੇ ਮਾਤਾ ਜੀ ਆ ਮੈਂ ਅੱਜ ਨੇ ਅੱਗੇ ਮਾਤਾ ਜੀ ਦੇ ਦਰਸ਼ਨ ਕਰਨ ਗਿਆ ਪਹਿਲਾਂ ਨੇ ਮੈਂ ਮਾਤਾ ਜੀ ਜੋ ਮੈਨੂੰ ਕਹਿਣਾ ਮੈਨੂੰ ਕਹਿ ਦਿਓ ਜੋ ਇਹਨਾਂ ਨੂੰ ਕਹਿਣਾ ਇਹਨਾਂ ਨੂੰ ਕਹਿ ਦਿਓ ਤੇ ਅਸੀਂ ਤੇ ਕੋਈ ਬੰਨਣ ਦੇ ਖਿਆਲ ਵਿੱਚ ਨਹੀਂ ਕਿਸੇ ਚੀਜ਼ ਨੂੰ ਖੈਰ ਜੇ ਇਹਨਾਂ ਦੇ ਕੋਈ ਵੀ ਚੀਜ਼ ਮੈਂ ਪਹਿਲਾਂ ਵੀ ਇਹ ਗੱਲ ਬੋਲ ਚੁੱਕਾ ਫਿਰ ਵੀ ਸਪਸ਼ਟ ਕਰਦੇ ਆ ਜਿੱਥੇ ਵੀ ਇਹਨਾਂ ਦੀ ਕੋਈ ਚੀਜ਼ ਪੈਲੀ ਜਿੰਨੀ ਵੀ ਇਹਨਾਂ ਦੀ ਬਣਦੀ ਆ ਅਸੀਂ ਨਹੀਂ ਡਕਿਆ ਨਹੀਂ ਡਕਿਆ ਮੈਂ ਕਿਹਾ ਵੀ ਪਹਿਲਾਂ ਵੀ ਅਜਤੋਂ 10 ਸਾਲ ਹੋ ਗਏ ਕਹਿੰਦੇ ਆਨੂੰ ਇਹ ਨਹੀਂ ਵੀ ਅਸੀਂ ਕਿਸੇ ਬੰਦੇ ਦੇ ਬੋਲਣ ਤੇ ਕਹਿਨੇ ਨਾ ਜਿੱਥੇ ਵੀ ਕੋਈ ਚੀਜ਼ ਹੈਗੀ ਆ ਬਾਬਾ ਜੀ ਤੇ ਆਪਦੀ ਪਿਆਰੀ ਵਾਹ ਹੋ ਜਾ ਕੇ ਮੈਂ ਕਿਹਾ ਮੈਨੂੰ ਨਹੀਂ ਨਾਲ ਲੈਣ ਦੀ ਲੋੜ ਹੁਣ ਜਦੋਂ ਫਿਰ ਮਾਤਾ ਉਹਨਾਂ ਦਾ ਪਤਾ ਲੈਣ ਗਏ ਉਹਦੋਂ ਫਿਰ ਬੇਨਤੀ ਕੀਤੀ ਮਾਤਾ ਜੀ ਕੋਈ ਹੁਕਮ ਕਰੋ ਕੋਈ ਸੇਵਾ ਦੱਸੋ ਕੋਈ ਹੁਕਮ ਕਰੋ ਕੋਈ ਬਚਨ ਨਹੀਂ ਕੀਤਾ ਉਹਨਾਂ ਫਿਰ ਮੈਂ ਇਹ ਬੇਨਤੀ ਇਹ ਕੀਤੀ ਭਾਈ ਆ ਪਟਵਾਰੀ ਮੈਂ ਨਾਲ ਹੀ ਲੈ ਕੇ ਗਿਆ ਹਾਂ ਮੈਂ ਕਿਹਾ ਜੀ ਆ ਸਾਹਮਣੇ ਪਟਵਾਰੀ ਖਲੋਤਾ ਡਾਕਟਰ ਹੀਰਾ ਹਾਂ ਜੀ ਮੈਂ ਕਿਹਾ ਜੀ ਆ ਡਾਕਟਰ ਹੀਰਾ ਹਾਂ ਵੀ ਆਪਣੇ ਸਿਰਸੰਘ ਵਾਲਾ ਖਲੋਤਾ ਜਿੰਨੂੰ ਮਰਜ਼ੀ ਨਾਲ ਲੈ ਲੋ ਪਟਵਾਰੀ ਤੇ ਸਾਝਾ ਬੰਦਾ ਨਾ ਜਿੱਥੇ ਵੀ ਹੈਗੀ ਐ ਪੜੀ ਵਾ ਲੋ ਫਿਰ ਇਹ ਗੱਲ ਕਹੀ ਵੀ ਨਹੀਂ ਕਿਸੇ ਦੇ ਬੋਲਣ ਤੇ ਨਹੀਂ ਬੋਲ ਰਹਾ ਅਸੀਂ 10 ਸਾਲ ਹੋ ਗਏ ਆ ਇਹ ਬੇਨਤੀ ਕਰ ਦਿੱਤੀ। ਬਾਰ-ਬਾਰ ਬੋਲੀਏ ਨਹੀਂ ਚੰਗੇ ਲੱਗਦਾ। ਇਹ ਵੀ ਬੇਨਤੀ ਕਰਦੇ ਆ ਭਾਈ ਜਿਹੜੀ 10 ਕਿੱਲੇ ਜਾਂ 9 ਕਿੱਲੇ ਸਾਡੇ ਪਰਿਵਾਰ ਨੂੰ ਆਉਂਦੀ ਆ। ਉਹ ਉਹਨਾਂ ਨੂੰ ਦੇ ਦਿਓ। ਹੋ ਵੀ ਆਪਜੀ ਵਾਹਨੇ ਉਹ ਨਹੀਂ ਵਾਹਦੇ। ਹੋਰ ਕੋਈ ਚੀਜ਼ ਗੁਰੂ ਘਰ ਦੀ ਪੈਲੀ ਵਿੱਚੋਂ ਅਸੀਂ ਆਪਣੇ ਪਰਿਵਾਰ ਵਾਲਿਆਂ ਨੂੰ ਨਹੀਂ ਦੇਣੀ। ਕਿਉਂਕਿ ਜਿੰਨੀ ਉਹ ਬੈਲੀ ਆਪਦੀ ਬਣਾਉਂਦੇ ਨਹੀਂ ਬੈਲੀ ਸਰਸੰਗ ਚ ਹੈ ਹੀ ਨਹੀਂ ਪਾਸੇ-ਆਸੇ ਵੀ ਜੇ ਵੇਖ ਲਈਏ ਤੇ ਜੇ ਦੋਵੇਂ ਧਿਰਾਂ ਹੀ ਆਪਣੀ ਆਪਣੀ ਬੈਲੀ ਦੇਖ ਲੈਣ ਨੇ ਨਹੀਂ ਨਹੀਂ ਤੇ ਫਿਰ ਰਹਿ ਕੀ ਜਵ ਕਾ ਗੁਰੂ ਕਰਨੀ ਦੀ ਇਸ ਕਰਕੇ ਜਿਹੜੀ ਬੈਲੀ ਸਾਡੇ ਪਰਿਵਾਰ ਵਾਲਿਆਂ ਨੂੰ ਆਉਂਦੀ ਆ 9 ਕਿਲੇ ਆਉਂਦੀ ਆ 10 ਕਿਲੇ ਆਉਂਦੀ ਉਹਨਾਂ ਨੂੰ ਦੇ ਦਿਓ ਉਹ ਵੀ ਆਪਜੀ ਬਾਉਂਦੇ ਜੇ ਉਹ ਵੀ ਤੁਹਾਡੀ ਖੁਸ਼ੀ ਆ ਤੇ ਬਾਕੀ ਜਿੱਥੇ ਵੀ ਤੁਹਾਡੀ ਪਿਆਰੀ ਬਣਦੀ ਆ ਜੀ ਉਹ ਆਪਣੀ ਪਿਆਰੀ ਵਾ ਲੋ ਮੈਂ ਇਹ ਕਿਸੇ মিডিਆ ਵਿੱਚ ਨਹੀਂ ਬੋਲਦਾ ਇਸ ਗੱਲ ਨੂੰ ਸੰਗਤ ਜਿਹੜੀ ਐ ਇਹ ਸੰਗਤ ਸੰਗਤ ਦੇ ਨਾਲ ਕੋਈ ਦੁੱਖ ਸੁੱਖ ਹੋਵੇ ਤੇ ਉਹ ਸਾਂਝਾ ਕਰਦੇ ਆ ਗੁਰੂ ਚਰਨਾ ਵਿੱਚ ਬੋਲਿਏ ਸੱਚ ਧਰਮ ਝੂਠ ਨਾ ਬੋਲਿਏ ਤੇ ਮੇਰੇ ਸੁਭਾਅ ਦਾ ਇਹਨਾਂ ਨੂੰ ਅੱਗੇ ਪਤਾ ਵੀ ਨਹੀਂ ਪਿਆਗ ਹੀ ਰੱਖਿਆ ਅਸੀਂ ਕਿਸੇ ਗੱਲ ਦੀ ਪਕੜ ਨਹੀਂ ਰੱਖੀ ਮੇਰੀ ਮੇਰੀ ਨਹੀਂ ਮੈਂ ਜਾਣਦਾ ਜਿੱਥੇ ਵੀ ਕਿਤੇ ਗੁਰੂ ਘਰ ਦੀ ਆ ਉਹ ਗੁਰੂ ਘਰ ਦੀ ਆ ਜਿੱਥੇ ਤੁਸੀਂ ਆਪਦੀ ਸਮਝ ਹੀ ਲਏ ਜੇ ਉਹ ਤੁਹਾਡੀ ਭਾਵੇਂ 100 ਕਿੱਲਾ ਤੇ ਭਾਵੇਂ 100 ਤੋਂ ਵੱਧ ਆ ਇਹ ਗੱਲ ਮੈਨੂੰ ਨਹੀਂ ਪਤਾ ਜਿੱਥੇ ਵੀ ਹੈਗੀ ਆ ਉਹ ਆਪਦੀ ਜ਼ਮੀਨ ਵਾਹੋ ਬਾਕੀ ਕੋਈ ਕਿਸੇ ਤਰ੍ਹਾਂ ਦਾ ਇਹਦੇ ਵਿੱਚ ਕੋਈ ਸਾਡਾ ਕੋਈ ਨਾ ਕਿਸੇ ਨਾਲ ਕੋਈ ਰੰਜਸਿਆ ਨਾ ਕਿਸੇ ਨਾਲ ਕੋਈ ਜਥੇਬੰਦੀ ਜਿਹੜੀ ਹੁੰਦੀ ਆ ਜਥੇਬੰਦੀ ਦਾ ਜਿਹੜਾ ਢਾਂਚਾ ਹੁੰਦਾ ਵਾ ਉਹਨੂੰ ਸੰਭਾਲ ਕੇ ਰੱਖਣਾ ਉਹਦੇ ਵਿੱਚ ਵਿਗੜਨ ਨਹੀਂ ਪੈਣ ਦੇਣਾ ਇਹ ਸਾਰੇ ਜਥੇਬੰਦੀ ਵਾਲਿਆਂ ਦੇ ਜਿੰਨੇ ਸੰਗੀ ਸਾਥੀ ਹੁੰਦੇ ਸਾਰਿਆਂ ਦਾ ਫਰਜ਼ ਹੁੰਦਾ ਕਿਉਂਕਿ ਬਾਬਾ ਜੀ ਨੇ ਜਦੋਂ ਫੈਸਲਾ ਕੀਤਾ ਨਾ ਬਾਬਾ ਸੋਹਣ ਸਿੰਘ ਸਾਹਿਬ ਦੀ ਸਤਖੰਡ ਚਲੇਗਾ ਤੇ ਸਾਡੇ ਤਾਇਆ ਜੀ ਦੇ ਪਚੰਗੀ ਬਾਬਾ ਸਤਨਾਮ ਸਿੰਘ ਜੀ ਹੋਰ ਇਹਨਾਂ ਨੇ ਕਿਹਾ ਵੀ ਸਾਨੂੰ ਵੀ ਕੋਈ ਚਾਹੀਦਾ ਉਸ ਵੇਲੇ ਫਿਰ ਬਾਬਾ ਜੀ ਨੇ ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਕੋਲ ਬਿਠਾ ਕੇ ਇੱਥੇ ਮੈਨੂੰ ਸਾਰੀ ਸੰਭਾਲਿਆ ਬਾਬਾ ਜੀ ਨੇ ਕਿਹਾ ਸੀ ਜੀ ਵੀ ਗੁਰੂ ਘਰ ਦੀ ਚੀਜ਼ ਨਹੀਂ ਹੀ ਕਮੰਡ ਸਕਦੇ ਬੈਲੀ ਆ ਕੇ ਬਨੇ ਵੱਧ ਦੇਣੀ ਦੇ ਦਿਓ ਜੋ ਬਚਨ ਉਹ ਵੇਲੇ ਹੋਇਆ ਨਾ ਮੇਰੇ ਕੰਨਾਂ ਵਿੱਚ ਉਹ ਬਚਨ ਗੂੰਜਦੇ ਆ ਤੇ ਅੱਖਾਂ ਨਾਲ ਸੁਣਿਆ ਵੇਖਿਆ ਕੰਨਾਂ ਨਾਲ ਸੁਣਿਆ ਬਾਬਾ ਜੀ ਨੇ ਇਥੋਂ ਤਾਂ ਹੀ ਬਚਨ ਕੀਤਾ ਸੀ ਜਦੋਂ ਉਹ ਕਹਿੰਦੇ ਨਾ ਜੀ ਸਾਨੂੰ ਹੋਰ ਕੋਈ ਹੋਰ ਦਿਓ ਤੇ ਬਾਬਾ ਦਾਸ ਸਿੰਘ ਜੀ ਨੇ ਬਚਨ ਕੀਤਾ ਸੀ ਵੀ ਜੇ ਆਖੋ ਤੇ ਅਸੀਂ ਸਰਸੰਗੀ ਛੱਡ ਜਾਂਦੇ ਆ ਪਰ ਇਸ ਬੰਤਰ ਵਿੱਚ ਫਰਕ ਨਹੀਂ ਪੈਣ ਦੇਣਾ ਉਹ ਮਹਾਂ ਪੁਰਖਾਂ ਦਾ ਵਚਨ ਜਿਹੜਾ ਨਾ ਉਹ ਜੇ ਕਿਤੇ ਨਾ ਸੁਣਿਆ ਹੁੰਦਾ ਫਿਰ ਹੋ ਸਕਦਾ ਹੈ ਬੈ ਕੇ ਕੁਛ ਦਾ ਕੁਛ ਵੀ ਕਰ ਲੈਂਦੇ ਵੰਡ ਲੈਂਦੇ ਪਰ ਇਹ ਦਾਸ ਦੀ ਹੱਥ ਜੋੜ ਕੇ ਬੇਨਤੀ ਹੈ ਮੈਂ ਤੁਹਾਡੇ ਚਰਨਾਂ ਤੇ ਸਿਰ ਰੱਖ ਕੇ ਵੀ ਕਹਿੰਦਾ ਮੈਂ ਤੁਹਾਨੂੰ ਕੋਈ ਲਾ ਕੇ ਨਹੀਂ ਗੱਲ ਕਹਿੰਦਾ ਸੰਗਤ ਕੋਲੇ ਕਹਿਣਾ ਇੱਕ ਫਰਜ਼ ਮੇਰਾ ਬਣਦਾ ਸੀ ਵੀ ਬਾਬਾ ਜੀ ਉਹਨਾਂ ਤੇ ਬੋਲੇ ਕਿਉਂ ਨਹੀਂ ਕਈਆਂ ਨੇ ਮੈਨੂੰ ਕਿਹਾ ਬਾਹਰ ਵੀ ਆ ਇੱਕ ਕੋਈ ਬੋਲਦਾ ਆ ਬੋਲਦਾ ਮੈਂ ਕਿਹਾ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਬੋਲਦਾ ਮੈਂ ਤੇ ਸੰਗਤ ਕੋਲੇ ਵਚਨ ਦਾ ਜਿਹੜਾ ਕੋਈ ਵਚਨ ਰੱਖਣਾ ਹੁੰਦਾ ਵਾ ਹੋਰ ਆਪਣੇ ਬੋਲਣ ਦਾ ਕੋਈ ਮਤਲਬ ਵੀ ਨਹੀਂ ਇਸ ਕਰਕੇ ਇਹ ਬੇਨਤੀ ਤਾਂ ਕੀਤੀ ਆ ਵੀ ਇਹਦੇ ਵਿੱਚ ਭਲੇਖਾ ਨਾ ਕਿਸੇ ਨੂੰ ਵੀ ਰਵੇ